ਇਹ ਬਜਟ ਸਭ ਦਾ ਸਾਥ ਸਭ ਦਾ ਵਿਕਾਸ ਉਹਦਾ ਬਜਟ ਹੈ ਇਹ ਦੇਸ਼ ਕਿਸ ਤਰ੍ਹਾਂ ਅੱਗੇ ਵਧੇ ਯੁਵਾ ਤੇ ਵਾਸਤੇ ਮਹਿਲਾਵਾਂ ਦੇ ਵਾਸਤੇ ਕਿਸਾਨਾਂ ਦੇ ਵਾਸਤੇ ਉਹ ਜਿਹੜੇ ਸਾਡੇ ਲੇਬਰ ਜਾਂ ਵਰਕ ਫੋਰਸ ਆ ਸ਼ਰਮੀਗਣ ਉਹਨਾਂ ਦੇ ਵਾਸਤੇ ਇੱਕ ਬਜਟ ਹੈ ਇਹ ਸਰਕਾਰ ਦੇ ਇਸ ਬਜਟ ਨੇ ਕੀਤੀ ਹੈ ਤਾਂ ਕਿ ਇਹ ਦੇਸ਼ ਆਤਮ ਨਿਰਭਰ ਬਣੇ ਔਰ 2047 ਦੇ ਵਿੱਚ ਵਿਕਸਿਤ ਵਾਲਾ ਬਣੇ ਔਰ ਜਿਸ ਤਰ੍ਹਾਂ ਵਰਦ ਮੰਤਰੀ ਨਰੇਂਦਰ ਮੋਦੀ ਜੀ ਦੀ ਲੀਡਰਸ਼ਿਪ ਦੇ ਵਿੱਚ ਉਹਨਾਂ ਯੂਰਪੀਅਨ ਯੂਨੀਅਨ ਦੇ ਨਾਲ ਜਿਹੜਾ ਸਾਡਾ ਐਫਟੀਏ ਫ੍ਰੀ ਟ੍ਰੇਡ ਐਗਰੀਮੈਂਟ ਹੋਇਆ ਪੂਰੇ ਵਰਲਡ ਦੇ ਜਿਹੜੇ ਸਾਡੇ ਐਗਰੀਮੈਂਟਸ ਹੋਏ ਤਾਂ ਉਹਦੇ ਵਿੱਚ ਸਾਡੀ ਇੰਡਸਟਰੀ ਇੱਕ ਕੰਪੀਟੀਟਿਵ ਇੰਡਸਟਰੀ ਬਣ ਗਈ। ਕਿ ਅਸੀਂ ਦੁਨੀਆ ਦੇ ਨਾਲ ਕੰਪੀਟ ਕਰ ਸਕੀਏ ਕੁਆਲਿਟੀ ਪ੍ਰੋਡਕਟਸ ਦੇ। ਉਹ ਜਿਹੜੀ ਚੀਜ਼ਾਂ ਚਾਹੇ ਟੈਕਨੋਲੋਜੀ ਹੈ, ਸਾਡੀ ਉਹ ਵਰਕ ਫੋਰਸ ਹੈ, ਉਹ ਸਕਿੱਲ ਹੋਏ, ਉਹ ਟੈਕਨੋਲੋਜੀ ਐਡਵਾਂਸ ਹੋਏ, ਸਾਡੇ ਪ੍ਰੋਡਕਟ ਹਾਈ ਕੁਆਲਿਟੀ ਦੇ ਹੋਣ। ਫੂਦੇ ਵਾਸਤੇ ਬਜਟ ਪੇਸ਼ ਕੀਤਾ ਗਿਆ ਇਸ ਤਰ੍ਹਾਂ ਕਈ ਚੀਜ਼ਾਂ ਜਿਹੜਾ ਸੜਾ ਕਿਹਾ ਫਰਨਿਚਰ ਵਧੇ ਹੋਰ ਐਕਸਪੋਰਟ ਦੇ ਵਿੱਚ ਦੇਸ਼ ਅੱਗੇ ਗਿਆ ਮੈਂ ਦੇਖਿਆ ਕਰਦਾ ਹਾਂ ਕਿ ਜਿਸ ਤਰ੍ਹਾਂ ਲਾਸਟ ਬਜਟ ਦੇ ਵਿੱਚ ਵੀ ਔਰ ਇਸ ਵਾਰ ਵੀ 12 ਲੱਖ ਰੁਪਏ ਤੱਕ ਜ਼ੀਰੋ ਟੈਕਸ ਉਹ 17000 ਰੁਪਿਆ ਸਟੈਂਡਰਡ ਡਿਡਕਸ਼ਨ ਹੈ ਜਿਹੜੇ ਲੋਕ ਮੰਥਲੀ ਕਹਿ ਸਕਣਾ ਸੀ ਕਿ 12 ਲੱਖ 17000 ਸੈਲ ਹੀ ਲੈਂਦੇ ਉਹਨਾਂ ਦੇ ਕੋਲ ਜ਼ੀਰੋ ਟੈਕਸ ਹੈ ਇਸਾਰੇ ਇਸ ਦੇਸ ਦਾ ਰਿਸਿਸਟੈਂਟ ਡਿਜ਼ਾਈਨ ਹੀ ਉਹ ਪ੍ਰਧਾਨ ਮੰਤਰੀ ਜੀ ਦੀ ਉਹਨਾਂ ਨੇ ਸਪੋਰਟ ਹੀ ਉਹ ਸਾਇੰਟਿਸਟਾਂ ਨੂੰ ਉਹਨਾਂ ਨੇ ਵੈਕਸੀਨੇਸ਼ਨ ਵੀ ਤਿਆਰ ਕੀਤੀ ਵੀ ਦੇਸ਼ ਦੇ ਵਿੱਚ ਉਹ ਵੈਕਸੀਨੇਸ਼ਨ ਵੀ ਲਗਾਈ ਔਰ ਉਹਦੇ ਨਾਲ ਦੁਨੀਆ ਦੇ ਵਿੱਚ ਵੀ ਕਈ ਦੇਸ਼ਾਂ ਦੇ ਵਿੱਚ ਲੋਕ ਬਚੇ ਉਹਨਾਂ ਵੱਸਤੇ ਵੀ ਦਿੱਤੀ ਤੋਂ ਭਾਜਪਾ ਦੀ ਕਮਿੰਸ ਕੱਤਰ ਤੇ ਪੰਜਾਬ ਭਾਜਪਾ ਇਨਚਾਰਜ ਸੁਨਿੰਦਰ ਸਿੰਘ ਰੈਨਾ ਦੇ ਵੱਲੋਂ ਕਿਹਾ ਗਿਆ ਹੈ ਭਾਜਪਾ ਪੰਜਾਬ ਵੀ ਅੰਦਰ ਇਕੱਲੇ ਚੋਣ ਲੜੇਗੀ ਜੇ ਆਪਣੇ ਪੱਧਰ ਤੇ ਚੋਣਾਂ ਦੀ ਤਿਆਰੀ ਕਰ ਰਹੀ ਹੈ ਤੁਹਾਡੇ ਪਿੰਡੂ ਹਲਕਿਆਂ ਦੇ ਵਿੱਚ ਵੀ ਕਾਫੀ ਹੱਦ ਤੱਕ ਪਾਰਟੀ ਪਹੁੰਚ ਚੁੱਕੀ ਐ ਸੋ ਉਹ ਕੀ ਆਖਿਆ ਸੁਪਾ ਇਨਚਾਰਜ ਨੇ ਆਓ ਤੁਹਾਨੂੰ ਸੁਣਾਉਣੇ ਆ ਲੁਧਿਆਣਾ ਲਾਇਬ੍ਰੇਰੀ सुरेंद्र ਸੋਨੀ ਦੀ ਰਿਪੋਰਟ ਮੇਰੇ ਪ੍ਰੈਸ ਸਾਥੀ ਅੱਡੀ ਅੱਜ ਦੀ ਪ੍ਰੈਸ ਕਾਨਫਰੰਸ ਐ ਇਹ ਬੇਸਿਕਲੀ ਜਿਹੜਾ ਯੂਨੀਅਨ ਬਜਟ ਐ ਉਹਦੇ ਉੱਪਰ ਪਾਰਟੀ ਨੇ ਤੈਕੀਤੇ ਦੇਸ਼ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਇਸ ਬਜਟ ਦੀ ਜਿਹੜੀਆਂ ਖੂਬੀਆਂ ਉਹ ਪ੍ਰਸਤਿਆਗੇ ਲੈ ਆਇਆ। ਇਹ ਦੇਸ਼ ਦਾ 80ਵਾਂ ਬਜਟ ਹੈ। ਇੰਡੀਪੈਂਡੈਂਸ ਆਫ ਇੰਡੀਆ ਦੇ ਬਾਅਦ 80ਵਾਂ ਬਜਟ ਹੈ। ਪ੍ਰਧਾਨ ਮੰਤਰੀ ਮੋਦੀ ਜੀ ਦੀ ਲੀਡਰਸ਼ਿਪ ਦੇ ਵਿੱਚ ਫਾਈਨਾਂਸ ਮਿਨਿਸਟਰ ਸਿ타ਰਾਮਨ ਜੀ ਦਾ ਇਹ 12ਵਾਂ ਬਜਟ ਪੇਸ਼ ਕੀਤਾ ਹੈ। ਔਰ ਕਰਤੱਬ્ય ਭਵਨ ਦੇ ਵਿੱਚ ਫਸਟ ਬਜਟ ਹੈ। ਇਹ ਬਜਟ 1947 ਦੇ ਵਿੱਚ ਦੇਸ਼ ਵਿਕਸਿਤ ભારત ਬਣੇ ਦੇਸ਼ ਆਤਮ ਨਿਰਭਰ ਬਣੇ ਉਹਦਾ ਇੱਕ ਵਿਜ਼ਨ ਡਾਕੂਮੈਂਟ ਆ ਮੈਂ ਕਹਿ ਸਕਦਾ ਹਾਂ ਬਜਟ ਇਹ ਬਜਟ ਸਭ ਦਾ ਸਾਥ ਸਭ ਦਾ ਵਿਕਾਸ ਉਹਦਾ ਬਜਟ ਹੈ ਇਹ ਦੇਸ਼ ਕਿਸ ਤਰ੍ਹਾਂ ਅੱਗੇ ਵਧੇ ਯੁਵਾ ਦੇ ਵਾਸਤੇ ਮਹਿਲਾਵਾਂ ਦੇ ਵਾਸਤੇ ਕਿਸਾਨਾਂ ਦੇ ਵਾਸਤੇ ਉਹ ਜਿਹੜੇ ਸਾਡੇ ਲੇਬਰ ਜਾਂ ਵਰਕ ਫੋਰਸ ਆ ਸ਼ਰਮਿਕ ਉਹਨਾਂ ਦੇ ਵਾਸਤੇ ਇੱਕ ਬਜਟ ਹੈ ਹਰ ਸਮਾਜ ਦੇ ਹਰ ਵਰਗ ਦੇ ਵਾਸਤੇ ਚਾਹੇ ਉਹ ਇੰਡਸਟਰੀ ਹੈ ਚਾਹੇ ਉਹ ਆਰਟੀਫੀਸ਼ੀਅਲ ਇੰਟੈਲੀਜੈਂਸ ਹੈ ਚਾਹੇ ਉਹ ਸਾਡੇ ਕਿਸਾਨ ਚਾਹੇ ਐਮ ਐਸ ਐਮ ای ਜਾਂ ਫਿਰ ਸੋਸ਼ਲ ਅਫਲਿਪਟਮੈਂਟ ਦੇ ਵਾਸਤੇ ਕਿ ਸਾਡੇ ਰੇੜੀ ਫੜੀ ਵਾਲੇ ਉਹਨਾਂ ਦਾ ਚਾਹੇ ਉਹ ਹੈਲਥ ਸੈਕਟਰ ਚਾਹੇ ਉਹ ਬਾਇਓਫਾਰਮ ਹੈ ਚਾਹੇ ਉਹ ਸਾਡੇ ਇੰਸਟੀਚੂਟਸ ਨੇ ਉਹਨਾਂ ਦੇ ਵਿੱਚ ਇੱਕ ਬੜੀ ਇਨਵੈਸਟਮੈਂਟ ਬੀਜੇਪੀ ਸਰਕਾਰ ਦੇ ਇਸ ਬਜਟ ਨੇ ਕੀਤੀ ਹੈ ਤਾਂ ਕਿ ਇਹ ਦੇਸ਼ ਆਤਮ ਨਿਰਭਰ ਬਣੇ ਔਰ 2047 ਦੇ ਵਿੱਚ ਵਿਕਸਿਤ ਬਾਦ ਬਣੇ ਔਰ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਲੀਡਰਸ਼ਿਪ ਦੇ ਵਿੱਚ ਉਹਨਾਂ ਯੂਰਪੀਅਨ ਯੂਨੀਅਨ ਦੇ ਨਾਲ ਜਿਹੜਾ ਸਾਡਾ ਐਫਟੀਏ ਹੋਇਆ ਹੈ ਫ੍ਰੀ ਟ੍ਰੇਡ ਐਗਰੀਮੈਂਟ ਹੋਇਆ ਹੈ ਔਰ ਰੀਸੈਂਟਲੀ ਜਿਹੜਾ ਯੂਐਸ ਦੇ ਨਾਲ ਹੋਇਆ ਸਾਡਾ ਐਗਰੀਮੈਂਟ ਜਿਹੜਾ ਉਹਨਾਂ ਨੇ 50% ਤੋਂ 18% ਦੇ ਉੱਪਰ ਆਪਣਾ ਟੈਰਿਫ ਲਿਆਂਦਾ ਔਰ ਕਈਂ ਚੀਜ਼ਾਂ ਦੇ ਉੱਪਰ ਜ਼ੀਰੋ ਟੈਰਿਫ ਰਿਆ ਔਰ ਜਿਸ ਤਰ੍ਹਾਂ ਇਤੋ ਦੀ ਸਟ੍ਰਾਂਗ ਲੀਡਰਸ਼ਿਪ ਨੇ ਆਪਣੇ ਧੇਰੀ ਨੂੰ ਔਰ ਐਗਰੀਕਲਚਰ ਨੂੰ ਉਸ ਐਗਰੀਮੈਂਟ ਦੇ ਵਿੱਚੋਂ ਬਾਹਰ ਰੱਖਿਆ ਇਹ ਵੀ ਇੱਕ ਸੈਂਟਰ ਦੀ ਜਿਹੜੀ ਇੱਕ ਲੀਡਰਸ਼ਿਪ ਹੈ ਉਹ ਜਿਹੜੀ ਪ੍ਰਧਾਨ ਮੰਤਰੀ ਜੀ ਪੂਰੀ ਦੁਨੀਆ ਨੂੰ ਲੀਡਰਸ਼ਿਪ ਦੇਕਰ ਦੇ ਉਦੀ ਇੱਕ ਐਗਜ਼ਾਮਪਲ ਹੈ ਇਹ ਪੂਰੇ ਵਰਡ ਦੇ ਜਿਹੜੇ ਸਾਡੇ ਐਗਰੀਮੈਂਟਸ ਹੋਏ ਕਰਦੇ ਉਹਦੇ ਚ ਸਾਡੀ ਇੰਡਸਟਰੀ ਇੱਕ ਕੰਪੀਟੀਟਿਵ ਇੰਡਸਟਰੀ ਬਣੇ ਕਾਸੀ ਦੁਨੀਆ ਦੇ ਨਾਲ ਕੰਪਲੀਟ ਕਰ ਸਕੀਏ ਕੁਆਲਿਟੀ ਪ੍ਰੋਡਕਟਸ ਦੇ ਇਹ ਉਹ ਜਿਹੜੀ ਚੀਜ਼ਾਂ ਚਾਹੇ ਉਹ ਟੈਕਨੋਲੋਜੀ ਹੈ ਚਾਹੇ ਉਹ ਵਰਕ ਫੋਰਸ ਹੈ ਉਹ ਸਕਿਲਡ ਹੋਏ ਉਹ ਟੈਕਨੋਲੋਜੀ ਐਡਵਾਂਸ ਹੋਏ ਸਾਡੇ ਪ੍ਰੋਡਕਟ ਹਾਈ ਕੁਆਲਿਟੀ ਦੇ ਹੋਣ ਉਹਦੇ ਵਾਸਤੇ ਬਜਟ ਪੇਸ਼ ਕੀਤਾ ਗਿਆ ਉਹ ਕਈ ਸੈਕਟਰਨ ਮੈਂ ਉਹਨਾਂ ਦੇ ਵਿੱਚ ਕਿੰਨਾ-ਕਿੰਨਾ ਮੋੜ ਦਿੱਤਾ ਗਿਆ ਮੈਂ ਕੁਝ ਸੈਕਟਰ ਦਾ ਤੁਹਾਡੇ ਅਗਲੇ ਤੁਹਾਡੇ ਧਿਆਨ ਚ ਲੈਵਾਂਗਾ ਜਿਸ ਤਰ੍ਹਾਂ ਇਸ ਲਈ ਦੁਨੀਆ ਦੇ ਵਿੱਚ ਸਾਡੀ ਜਿਹੜੀ ਇਕਨੋਮੀ ਹੈ ਵਰਲਡ ਦੇ ਵਿੱਚ ਫਾਸਟੈਸਟ ਗਰੋਇੰਗ ਇਕਨੋਮੀ ਹੈ ਜਿਹੜੇ ਦੁਨੀਆ ਦੇ ਸਰਵੇ ਆਇਆ ਕਰਦੇ ਹਨ। ਔਰ 7% ਦੇ ਨਾਲ ਐਵਰੇਜ ਅਸੀਂ ਬਤਾ ਗਏ ਆਨਰ ਟਾਈਮ ਦੇ ਵਿੱਚ ਇਸ ਸਾਲ ਦੇ ਵਿੱਚ। ਔਰ ਕਈ ਸੋਸ਼ਲ ਵੈਲਫੇਅਰ ਸਕੀਮਸ ਦੇ ਕਾਰਨ ਇਸ ਦੇਸ਼ ਦੇ ਵਿੱਚ ਜਿਹੜੇ ਕਈ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਨੇ ਡਾਟਾ ਦਿੱਤਾ ਉਹਨਾਂ ਨੇ ਕਿਹਾ ਕਿ 25 ਕਰੋੜ ਲੋਕ ਗਰੀਬੀ रेखा ਤੋਂ ਬਾਹਰ ਆਏ। ਬਸੇ 1 ਅਪ੍ਰੈਲ ਨੂੰ ਸੈਂਸਸ ਸ਼ੁਰੂ ਹੋਇਆ 2023 ਉਹਦੇ ਵਿੱਚ ਐਗਜੈਕਟ ਸਾਰੀ ਫਿਗਰਸ ਆਨ ਗਿਆ ਆਨਲਾਈਨ ਟਾਈਮ ਦੇ ਵਿੱਚ। ਪਰ 25 ਕਰੋੜ ਲੋਕ ਗਰੀਬੀ रेखा ਤੋਂ ਬਾਹਰ ਆਏ। ਦੁਨੀਆ ਦੇ ਵੀ ਵਰਲਡ ਦੇ ਵਿੱਚ ਅਸੀਂ 4th ਇਕਨੋਮੀ ਬਣੇ ਹਾਂ। ਬਣੇ ਹਾਂ। ਪਰ ਇੱਕ ਐਗਜ਼ਾਮਪਲ ਹੈ ਕਿ ਜਿਸ ਤਰ੍ਹਾਂ ਮੋਬਾਈਲ ਹੈ ਜਿਹੜਾ ਸਾਡਾ ਨਿਗਲੀਜੀਬਲ ਵੋਲਡ ਦੇ ਵਿੱਚ ਟ੍ਰੇਡ ਹੁੰਦਾ ਹੀ ਅਸੀਂ ਕੋਈ 135 36% ਦੁਨੀਆ ਦੇ ਵਿੱਚ ਮੋਬਾਈਲ ਦਾ ਟ੍ਰੇਡ ਕਰੇ ਕਰਨਾ ਐਕਸਪੋਰਟ ਕਰੇ ਕਰਨਾ ਇਸ ਤਰ੍ਹਾਂ ਕੈਂਚ ਚੀਜ਼ਾਂ ਜਿਹੜਾ ਸਾਡਾ ਜਿਹੜਾ ਫੋਰਨ ਰਿਜ਼ਰਵ ਵਧਿਆ ਔਰ ਐਕਸਪੋਰਟ ਦੇ ਵਿੱਚ ਇਹ ਦੇਸ਼ ਅੱਗੇ ਗਿਆ ਮੈਂ ਦੇਖਿਆ ਕਰਦਾ ਹੀ ਕਿ ਜਿਸ ਤਰ੍ਹਾਂ ਲਾਸਟ ਬਜਟ ਦੇ ਵਿੱਚ ਵੀ ਔਰ ਇਸ ਵਾਰ ਵੀ 12 ਲੱਖ ਰੁਪਏ ਤੱਕ ਜ਼ੀਰੋ ਟੈਕਸ ਪਰ 17000 ਰੁਪਿਆ ਸਟੈਂਡਰਡ ਡਿਡੈਕਸ਼ਨ ਹੈ ਜਿਹੜੇ ਲੋਕ ਮੰਥਲੀ ਕਰ ਸਕਣਾ ਸੀ ਕਿ 12 ਲੱਖ 70 ਹਜ਼ਾਰ ਸੈਲ ਲੈ ਲੈਂਦੇ ਨੇ ਉਹਨਾਂ ਦੇ ਉੱਪਰ ਜ਼ੀਰੋ ਟੈਕਸ ਹੈ ਉਹ ਵੀ ਇੱਕ ਰਿਲੀਫ ਜਿਹੜੇ ਮੀਡਲ ਕਲਾਸ ਹੈ ਉਹਨਾਂ ਨੂੰ ਆਲਰੇਡੀ ਉਹਨਾਂ ਨੇ ਦਿੱਤੇ ਦਾ ਹੀ ਪ੍ਰਦੇਸ਼ ਦੇ ਵਿੱਚ ਕਈ ਡਰਗਸ ਨੂੰ ਵਰਸ ਦੇ ਵਿੱਚ ਜਿਹੜੀਆਂ ਕੈਂਸਰ ਵਾਸਤੇ ਦਾ ਕ੍ਰਿਟੀਕਲ ਡਿਜ਼ੀਜ਼ਸ ਨੇ ਉਹਨਾਂ ਦੇ ਵਾਸਤੇ ਉਹਨਾਂ ਦਾ ਵੀ ਜੋ ਇੰਪੋਰਟ ਕੀਤਾ ਜਾਏਗਾ ਉਹਨਾਂ ਦੇ ਉੱਪਰ ਵੀ ਉਹਨਾਂ ਨੇ ਟੈਰਿਫ ਬਿਲਕੁਲ ਘਟਾਇਆ ਹੈ ਇਸੇ ਤਰ੍ਹਾਂ ਸੀ ਬੋਰਡ ਦੇ ਵਿੱਚ ਸਾਡੇ ਜਿਹੜਾ ਗਲੋਬਲ ਸ਼ੇਅਰ ਹੈ ਉਹਦੇ ਵਿੱਚ 10% ਬਣੇ ਤੋਰ ਇੰਡੀਆ ਦੇ ਵਿੱਚ ਅਸੀਂ ਕਾਰਪੋਰੇਟ ਮਿੱਤਰਾ ਤਿਆਰ ਕਰਨੇ ਜਿਹੜੇ ਕਿ ਇੰਡਸਟਰੀ ਦੇ ਨਾਲ ਮਿਲ ਕੇ ਜਿਹੜੀ ਕਿ ਇੰਡਸਟਰੀ ਦੀ ਰਿਕੁਆਇਰਮੈਂਟ ਹੋਏਗੀ ਉਸ ਹੱਬ ਨਾਲ ਅਸੀਂ ਪੰਜ ਯੂਨੀਵਰਸਟੀਆਂ ਨੂੰ ਟੋਨਸ਼ਿਪ ਦੇ ਨਾਲ ਕੰਬਾਈਨ ਕਰਕੇ ਉਸ ਸੈਕਟਰ ਦੇ ਵਿੱਚ ਮਿਲਾ ਕੇ ਇੱਕ ਡਵੈਲਪਮੈਂਟ ਕਰਦੇ ਜਿਹੜਾ ਇਸ ਬਜਟ ਦੇ ਵਿੱਚ ਵਿਜ਼ਨ ਹੈ ਕਿ ਤਾਂ ਕਿ ਸਾਡੇ ਕਾਰਪੋਰੇਟ ਮਿੱਤਰਾ ਬਣਨ ਜਿਹੜਾ ਸਾਡੇ ਬੋਰਡ ਦੇ ਨਾਲ ਟ੍ਰੇਡ ਸੌਇ ਕਰਦਣ ਬੋਰਡ ਨੂੰ ਅਸੀਂ ਜਿੱਥੇ ਅਸੀਂ ਕਹਿੰਦੇ ਨਾ ਲੋਕ ਕਹਿੰਦੇ ਕਿ ਪੋਪੂਲੇਸ਼ਨ ਵਧੇ ਕਰ ਅਸੀਂ ਕਹਿੰਦੇ ਕਿ ਜੇ ਹਿਊਮਨ ਰਿਸੋਰਸਸ ਨੇ ਇਹ ਵੀ ਵਰਦ ਦੇ ਵਿੱਚ ਅਸੀਂ ਦਈਏ ਕਿ ਭਾਈ ਅਸੀਂ ਦੁਨੀਆ ਦੇ ਵਿੱਚ ਆਪਣੇ ਸਕਿਲਡ ਲੋਕਾਂ ਨੂੰ ਭੇਜੀਏ ਇਸੇ ਤਰ੍ਹਾਂ ਜੁਵਾ ਸ਼ਕਤੀ ਦੇ ਤੌਰ ਦੇ ਉੱਪਰ ਕਿ ਭਾਈ ਪ੍ਰਧਾਨ ਮੰਤਰੀ ਜੀ ਦਾ ਇਨਾ ਵਿਜ਼ਨ ਹੈ ਇਹ ਵੀ ਜੀਸੀ ਉਹਨਾਂ ਨੇ ਕਿਹਾ ਕਿ ਭਾਈ ਦੇਸ਼ ਦੇ ਵਿੱਚ 15 ਹਜ਼ਾਰ ਸਕੈਂਡਰ ਸਕੂਲਾਂ ਦੇ ਵਿੱਚ ਲੈਬ ਖੋਲਾਂਗੇ ਉਹ ਖੋਲਾਂਗੇ ਜਿਹੜੀਆਂ ਐਨੀਮੇਸ਼ਨ ਐਨੀਮੇਸ਼ਨ ਦੇ ਵਿੱਚ ਇੰਟਰਸਟ ਬੱਚੇ ਲੈਣਨ ਗੇਮਿੰਗ ਦੇ ਵਿੱਚ ਕਾਮਿਕਸ ਦੇ ਵਿੱਚ ਲੰਡਨ ਇਸ ਤਰ੍ਹਾਂ 1500 ਹਾਇਰ ਸਕੂਲ ਦੇ ਵਿੱਚ 15000 ਦੇਸ਼ ਦੇ ਵਿੱਚ ਹਾਇਰ ਸਕੂਲ ਦੇ ਵਿੱਚ ਔਰ 500 ਕਾਲਜ ਦੇ ਵਿੱਚ ਨੈਸ਼ਨਲ ਵਾਈਡ ਏਕ ਇੰਡੀਅਨ ਇੰਸਟੀਟਿਊਟ ਆਫ ਕ੍ਰੀਏਟਿਵ ਟੈਕਨੋਲੋਜੀ ਟੈਕਨੋਲੋਜੀਸ ਮੁੰਬਈ ਦੇ ਵਿੱਚ ਹੈ ਇਹਦੇ ਕਰਾਂਗੇ ਇਸੇ ਤਰ੍ਹਾਂ ਨੈਪੀਅਰ ਦੇ ਔਰ ਨਵੇਂ ਇੰਸਟੀਟਿਊਟ ਖੋਲਣੇ ਉਹਨਾਂ ਨੇ ਉਹਦੇ ਵਿੱਚ ਵੀ ਪੈਸਾ ਦਿੱਤਾ ਕਿ ਬਾਈ ਜਿਹੜੇ ਇਸ ਦੇਸ਼ ਦਾ ਬਾਇਓਫਾਰਮ ਹੈ ਅਸੀਂ ਜਿਸ ਤਰ੍ਹਾਂ ਜਿਸ ਦੇਸ਼ ਦੇ ਵਿੱਚ ਕਰੋਨਾ ਆਇਆ ਸੀ ਜਿਹੜੇ ਕਰੋਨਾ ਆਇਆ ਤੇ میں بھی کہیں میرے ڈسکس کرتے ہوں دے ہی کہ بھائی انہیں جلدی وہی ویکسی نیشن تیار ہونی بڑی مشکل ہے دیش اور پردان منتری جی دا ویژن ہی میں ہے منہ چھے مینے پہلے کیتا ہے کہ بھائی بیفور اینڈ آف دس ایئر کنٹری دو ویکسینیشن تیار کرے کرنے انہوں نے ویکسینیشن بھی تیار گیتی اور یہ سارا اس دیش کا ریسرچ اینڈ ڈیزائن ہی وہ پردھان منتری جی سپورٹ ہی ਉਸ ਸਾਈਡ ਦੇ ਸਟੈਂਡਰਡ ਅਨਰ ਵੈਕਸੀਨੇਸ਼ਨ ਵੀ ਤਿਆਰ ਕੀਤੀ ਫ੍ਰੀ ਦੇਸ਼ ਦੇ ਵਿੱਚ ਉਹ ਵੈਕਸੀਨੇਸ਼ਨ ਵੀ ਲਗਾਈ ਔਰ ਉਹਦੇ ਨਾਲ ਦੁਨੀਆ ਦੇ ਵਿੱਚ ਵੀ ਕਈ ਦੇਸ਼ਾਂ ਦੇ ਵਿੱਚ ਲੋਕ ਬਚੇ ਉਹਨਾਂ ਵਾਸਤੇ ਵੀ ਦਿੱਤੀ ਕਿਸੇ ਤਰ੍ਹਾਂ ਐਮਐਸਐਮਈ ਨੂੰ ਇੱਕ ਬੜੀ ਸਪੋਰਟ ਦਿੱਤੀ ਹੈ 10000 ਕਰੋੜ ਰੁਪਏ ਦੀ ਕਿ ਭਈ ਐਮਐਸਐਮਈ ਸੇਕਤੀ ਦੇ ਵਿੱਚ ਜਿਸ ਤਰ੍ਹਾਂ ਮੈਂ ਕਿਹਾ ਬਾਇਓਫਾਰਮਾ ਦੇ ਵਿੱਚ ਤਿੰਨ ਨਵੇਂ ਸਾਡੇ ਨੈਪੀਅਰ ਦੇ ਇੰਸਟੀਚੂਟ ਖੁੱਲਣਗੇ ਜਿਹੜੇ ਕਿ ਅਸੀਂ ਰਿਸਰਚ ਕਰਕੇ ਅੱਛਾ ਇਹਦੇ ਵਿੱਚ ਅੱਛੇ ਆਪਣੀ ग्लोबल ਜਿਹੜਾ ਬਾਇਓਫਾਰਮਾ ਉਹਦੇ ਵਿੱਚ ਅਸੀਂ ਆਪੋਂ ਕੰਪੀਟ ਕਰੀਏ ਇਸੇ ਤਰ੍ਹਾਂ ਇਹਨਾਂ ਦਾ ਬਜਟ ਬੜਾ ਇਨਫਰਾਸਟ੍ਰਕਚਰ ਡਰਾਈਵਨ ਬਜਟ ਹੈ ਮੈਂ ਦੇਖਿਆ ਕਰਦਾ ਹਾਂ ਕਿ ਵਈ 14 ਉਹ 15 ਦੇ ਵਿੱਚ ਇਨਫਰਾਸਟ੍ਰਕਚਰ ਦੇ ਵਾਸਤੇ ਸਿਰਫ 2 ਲੱਖ ਰੁਪਏ ਹੈ ਔਰ ਇਸ ਸਾਲ ਬਜਟ ਦੇ ਵਿੱਚ ਇਹਨਾਂ ਨੇ 12.2 ਲੱਖ ਰੁਪਏ ਦਿੱਤੇ ਔਰ ਉਹਦੇ ਨਾਲ ਇਨਫਰਾਸਟ੍ਰਕਚਰ ਵੀ ਵਧੇਗਾ ਪਰ ਇਨਫਰਾਸਟ੍ਰਕਚਰ ਨਾਲ এমਪਲॉयਮੈਂਟ ਵੀ ਜਨਰੇਟ ਹੁੰਦੀ ਹੈ ਇੱਕ ਬੜਾ ਇਨਫਰਾਸਟ੍ਰਕਚਰ ਡਰਾਈਵਨ ਬਜਟ ਹੈ ਔਰ ਜਿਸ ਤਰ੍ਹਾਂ ਮੈਂ ਪਹਿਲੇ ਐਗਜ਼ਾਮਪਲ ਦਿੱਤੀ ਹੈ ਕਿ ਭਾਈ ਐਕਸਪੋਰਟ ਦੇ ਵਿੱਚ ਮੋਬਾਈਲ ਦੇ ਵਿੱਚ ਜਿਹੜਾ ਕਿ ਅਸੀਂ ਮੈਕਸਿਮਮ ਇੰਪੋਰਟ ਕਰਦੇ ਹਾਂ ਇਸ ਸਾਲ ਅਸੀਂ 125% ਉਹਨੂੰ ਐਕਸਪੋਰਟ ਕੀਤਾ ਐਗਰੀਕਲਚਰ ਸੈਕਟਰ ਦੇ ਵਿੱਚ ਵੀ ਇਹ ਭਾਈ ਸਾਡੇ ਡਾਈਵਰਸ ਡਾਈਵਰਸੀਫਿਕੇਸ਼ਨ ਵਧੇ ਔਰ ਵਿਭਿੰਨਤਾ ਦੇ ਵਿੱਚ ਅਸੀਂ ਜਿਸ ਤਰ੍ਹਾਂ ਆਇਲ ਸੀਡਸ ਨਾਲ ਸੀ ਉਹਦੇ ਵਿੱਚ ਸਬਸਕ੍ਰਿਪਸ਼ਨ ਹੋਈ ਹੈ ਆਪਣੀ ਫੂਡ ਗ੍ਰੇਨ ਦੀ ਅਸੀਂ ਪ੍ਰੋਡਕਸ਼ਨ ਨੂੰ ਵਧਾਈਏ ਡਾਈਵਰਸੀਫਿਕੇਸ਼ਨ ਦੇ ਨਾਲ ਜਿਹੜੇ ਹਾਈ ਕੁਆਲਿਟੀ ਪ੍ਰੋਡਕਟਸ ਉਹਨਾਂ ਵਿੱਚ ਅਸੀਂ ਅੱਗੇ ਵਧੀਏ ਤਾਂ ਕਿ ਅਸੀਂ ਵਰਡ ਦੇ ਨਾਲ ਕੰਪਲੀਟ ਕਰ ਸਕੀਏ ਉਹਦੇ ਵਾਸਤੇ ਕੀਤਾ ਨਾਰਥ-ਈਸਟ ਦੇ ਵਿੱਚ ਪੂਰਬ ਉਦਯੋਗ ਕਿ ਭਾਈ ਸਾਡਾ ਬਿਹਾਰ ਹੈ ਜਾਰਖੰਡ ਹੈ ਵੈਸਟ ਬੰਗਾਲ ਹੈ ਓਡੀਸ਼ਾ ਹੈ ਆਂਧਰਾ ਪ੍ਰਦੇਸ਼ ਉਹਦੇ ਵਾਸਤੇ ਕਈ ਸਕੀਮਸ ਦਿੱਤੀਆਂ ਕਿ ਉਹ ਏਰੀਆ ਇੰਡਸਟਰੀ ਵਿੱਚ ਡਿਵੈਲਪ ਹੋਏ ਇਸੇ ਤਰ੍ਹਾਂ ਨੈਸ਼ਨਲ ਮੈਂਟਲ ਹੈਲਥ ਇੰਸਟੀਚਿਊਟ ਰਾਂਚੀ ਦੇ ਵਾਸਤੇ ਦਿੱਤਾ 10000 ਲੋਕ ਜਿਹੜਾ ਸਾਡੇ ਇਸ ਜਿਹੜੀਆਂ ਹਿੱਲ ਟ੍ਰੈਕਿੰਗ ਦੇ ਵਾਸਤੇ ਕਿ ਦੁਨੀਆ ਦੇ ਵਿੱਚੋਂ ਟੂਰਿਸਟ ਆਉਂਦੇ ਨੇ ਇਸ ਦੇਸ਼ ਦੇ ਵਿੱਚ ਲੋਕ ਟ੍ਰੇਨ ਕਰਨਾ ਉਹਨਾਂ ਨੂੰ ਐਕਸਪਰਟ ਕਰਨਾ ਜਿਹੜੀ ਚਾਹੇ ਉਹ ਜੰਮੂ ਕਸ਼ਮੀਰ ਹੈ ਹਿਮਾਚਲ ਪ੍ਰਦੇਸ਼ ਹੈ ਜਾਂ ਉੱਤਰਾਖੰਡ ਹੈ ਉਹਦੇ ਵਿੱਚ ਉਹ ਟ੍ਰੇਨਿੰਗ ਲੈ ਕੇ ਉਹ ਵੀ ਇੱਕ ਇਸਤਾਂ ਦੇ ਐਕਸਪੋਰਟਸ ਉਹਦੇ ਵਿੱਚ ਕਰਾਂਗੇ ਮੈਂ ਇੰਨਾ ਹੀ ਕਹਾਂਗਾ ਕਿ ਬਜਟ ਜਿਹੜਾ ਕਿ ਪ੍ਰਧਾਨ ਮੰਤਰੀ ਜੀ ਨੇ ਦੀ ਲੀਡਰਸ਼ਿਪ ਦੇ ਵਿੱਚ ਸਾਡੇ ਦੇਸ਼ ਦੇ ਫਾਈਨਾਂਸ ਮਿਨਿਸਟਰ ਸਿਤਾ ਰਾਮਨ ਜੀ ਨੇ ਦਾ 12ਵਾਂ ਬਜਟ ਹੀ ਸਰਕਾਰ ਦਾ ਪਰ ਕਰਤੱਬੇ ਭਵਨ ਦੇ ਵਿੱਚ ਫਰਸਟ ਬਜਟ ਉਹ ਇੱਕ ਸਬਕਾ ਸਾਥ ਸਭਕਾ ਵਿਕਾਸ ਮਹਿਲਾਵਾਂ ਵਾਸਤੇ ਯੁਵਾਵਾਂ ਦੇ ਵਾਸਤੇ ਕਿਸਾਨਾਂ ਦੇ ਵਾਸਤੇ ਉਹ ਗਰੀਬਾਂ ਵਾਸਤੇ ਬਜਟ ਬੇਸ਼ਕੀ ਦਾ ਬਹੁਤ ਬਸਤ ਕਿਸੇ ਦੇ ਵਿੱਚ ਕੋਈ ਪ੍ਰਸ਼ਨ ਹੋਏਗਾ ਬਹੁਤ ਸ਼ੁਕਰੀਆ جیٹا لیکن کیا لیکن ادا کچھ آیا نہیں پیچھے بھی کیا گیا ہوا نہیں اور ਮੈਂ ਕੀ ਕਰਨਾ ਗੱਲ ਕੋਡ ਵਰ ਗਿਆ ਮੈਂ ਕੀ ਕਰਨਾ ਕਿ 2 ਦਿਨ ਪਹਿਲੇ ਵੀ ਸ਼ਾਇਦ ਰੇਲਵੇ ਮਿਨਿਸਟਰ ਨੇ ਘੋਸ਼ਣਾ ਕੀਤੀ ਹੈ ਪੰਜਾਬ ਦੇ ਵਾਸਤੇ ਪੰਜਾਬ ਦੇ ਵਾਸਤੇ ਰੇਲਵੇ ਮਿਨਿਸਟਰ ਜੀ ਨੇ ਘੋਸ਼ਣਾ ਕੀਤੀ 4 ਦਿਨ ਪਹਿਲੇ ਵੀ ਪ੍ਰਧਾਨ ਮੰਤਰੀ ਜੀ ਆਏ ਜੀ ਆਏ ਤੇ ਤੁਹਾਡੇ 에어ਪੋਰਟ ਦਾ ਵੀ ਉਦਘਾਟਨ ਹੋਇਆ ਤੁਹਾਡੇ ਇਸ ਜ਼ਿਲ੍ਹੇ ਦੇ ਵਿੱਚ ਜਿਹੜਾ ਐਮ ਐਸ ਐਮ ای ਦੇ ਵਾਸਤੇ ਬਜਟ ਹੁਣ ਨੇ ਪੇਸ਼ ਕੀਤਾ ਹੈ ਨਾ ਜੋ ਪੂਰੇ ਦੇਸ਼ ਤੇ ਵਸਤ ਹੈ ਇਹ ਕਿ ਪਾਰਟਿਕੁਲਰਲੀ ਇੱਕ ਸਟੇਟ ਦੇ ਵਾਸਤੇ ਨਹੀਂ ਕਿ ਸਾਡੇ ਔਰ ਪੰਜਾਬ ਉਹਦੇ ਕੋਲ ਜਿਆਦਾ ਇੰਪੈਕਟ ਪਏਗਾ ਕਿਉਂਕਿ ਇਥੇ ਐਮਐਸਐਮਈ ਬਹੁਤ ਜ਼ਿਆਦਾ ਹੈ ਜਿਸ ਤਰ੍ਹਾਂ ਸਪੋਰਟਸ ਦੇ ਵਿੱਚ ਇਹਨਾਂ ਨੇ ਪਹਿਲੇ ਖੇਲੋ ਇੰਡੀਆ ਹੀ ਖੇਲੋ ਇੰਡੀਆ ਮਿਸ਼ਨ ਸ਼ੁਰੂ ਕੀਤਾ ਉਹਦੇ ਵਿੱਚ ਜਿਹੜੇ ਸਪੋਰਟਸਮੈਨ ਨੇ ਉਹਨਾਂ ਦੀ ਐਫੀਸ਼ੀਐਂਸੀ ਨੂੰ ਕਿਸ ਤਰ੍ਹਾਂ ਬਣਾਇਆ ਜਾਏ ਜਿਆਦਾ ਕੰਪੀਟੀਟਿਵ ਬਣਾਇਆ ਜਾਏ ਉਹਦੇ ਵਾਸਤੇ ਉਹਨਾਂ ਨੇ ਮਿਸ਼ਨ ਬਣਾਇਆ ਕਿਈ ਅਕੈਡਮੀਸ ਖੁੱਲਣਗੇ ਇਸ ਦੇ ਸਿੱਤੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਏਗੀ ਸਪੋਰਟਸ ਨੂੰ ਔਰ ਰੂਰਲ ਸਪੋਰਟਸਮੈਨ ਨੂੰ ਬੜਾਵਾ ਦਿੱਤਾ ਜਾਏਗਾ ਉਦੇ ਵਿੱਚ ਵੀ ਸਭ ਤੋਂ ਜ਼ਿਆਦਾ ਜਿਹੜਾ ਮੈਨੂੰ ਫਾਇਦਾ ਹੈ ਉਹ ਸਾਡੇ ਜਲੰਧਰ ਮਾਉਣ ਵਾਲਾ ਹੈ ਕਿਉਂਕਿ ਸਪੋਰਟਸ ਇੰਡਸਟਰੀ ਸਭ ਤੋਂ ਜ਼ਿਆਦਾ ਜਲੰਧਰ ਦੇ ਵਿੱਚ ਹੈ ਜਿੱਥੇ ਤੱਕ ਇਹਨਾਂ ਨੇ ਐਫਟੀਏ ਕੀਤਾ ਯੂਰਪੀਅਨ ਯੂਨੀਅਨ ਦੇ ਨਾਲ ਉਹਦੇ ਵਿੱਚ ਸਭ ਤੋਂ ਜ਼ਿਆਦਾ ਫਾਇਦਾ ਤੁਹਾਡਾ ਫੋਜ਼ਰੀ ਨੂੰ ਹੋਣ ਵਾਲਾ ਹੈ ਜਿਹੜਾ ਮੈਨੂੰ ਲੱਗਦਾ ਹੈ ਕਿ ਭਾਈ ਜਿਹੜੀ ਫੋਜ਼ਰੀ ਤੁਹਾਡੀ ਇੱਥੇ ਲੁਧਿਆਣਾ ਦੇ ਵਿੱਚ ਹੈ ਉਹਨੂੰ ਬਹੁਤ ਜ਼ਿਆਦਾ ਫਾਇਦਾ ਹੋਗਾ ਕਿਉਂਕਿ ਇਹ ਲਈ ਫੋਦੇ ਉੱਪਰ ਬਿਲਕੁਲ ਘਟਾ ਦਿੱਤਾ ਹੈ ਨਾ ਇਹ ਫ੍ਰੀ ਟ੍ਰੇਡ 27 ਘੰਟਿਆਂ ਦੇ ਨਾਲ ਹੋਇਆ ਇਹਨਾਂ ਦਾ ਇਸੇ ਤਰ੍ਹਾਂ ਜੇ ਐਗਰੀਕਲਚਰ ਦੀ ਮੈਂ ਗੱਲ ਕਰਾਂ ਮੈਨੂੰ ਲੱਗਦਾ ਹੈ ਕਿ ਪੂਰਾ ਦੇਖਿਆ ਜਾਏ ਤਾਂ 11 ਲੱਖ ਕਰੋੜ ਰੁਪਏ ਤੋਂ ਜ਼ਿਆਦਾ ਹੈ ਫਰਟੀਲਾਈਜ਼ਰ ਦੀ ਵੀ ਸਬਸਿਡੀ ਹੈ ਤੁਸੀਂ ਦੁਨੀਆ ਦੇ ਵਿੱਚ ਰੇਟ ਦੇਖੋਗੇ ਔਰ ਇੰਡੀਆ ਦੇ ਰੇਟ ਦੇਖੋ ਕਿ ਕੋਈ ਇਹਨਾਂ ਨੇ ਉਹਦੇ 'ਚ ਵੜਾਵਾ ਨਹੀਂ ਕੀਤਾ ਔਰ ਸਬਸਿਡੀ ਦਿੱਤੇ ਔਰ ਜਿਸ ਤਰ੍ਹਾਂ ਇਸ ਬਜਟ ਦੇ ਵਿੱਚ ਉਹਨਾਂ ਨੇ ਕਿਹਾ ਸਾਡੀ ਪ੍ਰੋਡਕਸ਼ਨ ਦਾ ਲੈਵਲ ਤੇ ਵੱਧ ਗਿਆ ਹੈ ਹੁਣ ਸਾਨੂੰ ਕੁਆਲਿਟੀ ਪ੍ਰੋਡਕਟਸ ਅੱਗੇ ਦੇਣੇ ਪੈਣਗੇ ਉਹਨਾਂ ਨੇ ਡਾਈਵਰਸੀਫਿਕੇਸ਼ਨ ਦੀ ਗੱਲ ਕੀਤੀ ਹੈ ਕਿ ਅਸੀਂ ਹਾਈ ਕੁਆਲਿਟੀ ਪ੍ਰੋਡਕਟਸ ਲਈ ਇਸ ਕ੍ਰਾਫਟਸ ਨੂੰ ਜ਼ਿਆਦਾ ਡਾਈਵਰਸਿਫਾਈ ਕਰੀਏ ਅੰਕជាਸੀ ਵਾੜ ਮਾਰਕੀਨਾਂ ਕੰਪਲੀਟ ਕਰ ਸਕੀ ਅਸੀਂ ਪੋਲੀ ਹੌਸਿਸ ਬਣਾਈਏ ਗ੍ਰੀਨ ਹੌਸਿਸ ਬਣਾਈਏ ਪਾ ਡ੍ਰਾਪ ਮੋਰ ਕਰਾਪ ਪ੍ਰੋਡਿਊਸ ਕਰੀਏ ਔਰ ਅਸੀਂ ਥੋੜਾ ਆਰਗੇਨਿਕ ਫਾਰਮਿੰਗ ਅਲ ਜਾਈਏ ਤਾਂ ਕਿ ਵਾੜ ਦੇ ਨਾਲ ਕੰਪਲੀਟ ਕਰ ਸਕੀਏ ਅਸੀਂ ਇਹਦੇ ਤਰਫੋਂ ਪੂਰੇ ਦੇਸ਼ ਦੇ ਵਿੱਚ ਮੈਨੂੰ ਲੱਗਦਾ ਕਿ ਔਰ ਮੈਨੂੰ ਲੱਗਦਾ 4 ਲੱਖ ਕਰੋੜ ਰੁਪਏ ਦਾ ਜਿਹੜਾ ਕਿ ਕਿਸਾਨ ਸਮਾਨ ਨਿਧੀ ਜਿਹੜੇ ਕਿਸ਼ਤਾਂ ਦਿੱਤੇ ਹਨ ਸ਼ਾਇਦ 31st ਕਿਸ਼ਤ ਦੇ ਚੁਕੇਨ ਔਰ 4 ਲੱਖ ਕਰੋੜ ਰੁਪਏ ਆ ਔਰ ਕਿਸਾਨਾਂ ਨੂੰ ਡਾਇਰੈਕਟਲੀ ਉਹਨੇ ਅਕਾਊਂਟ ਦੇ ਵਿੱਚ ਚਲਾ ਗਿਆ ਤੇ ਭਾਈ ਔਰ ਜਿੱਥੇ ਭਾਜਪਾ ਰੂਲ ਸਟੇਟਸ ਨਾਲ ਜਿਸ ਨਾਲ ਹਰਿਆਣਾ ਦਾ ਬਾਕੀ ਸਟੇਟਸ ਨਾਲ ਉਥੇ ਤੇ ਜਿਸ ਨਾਲ Rajasthan ਦੇ ਵਿੱਚ ਮੇਰੇ ਖਿਆਲ 100 ਰੁਪਿਆ ਪਰ ਕਮੈਂਟਲ ਉਹਨਾਂ ਨੂੰ ਜਿਆਦਾ ਸਰਕਾਰ ਉਹਨੂੰ ਬੋਨਸ ਦਿੰਦੀ ਹੈ ਇਸੇ ਤਰ੍ਹਾਂ ਤੁਹਾਡਾ Madhya Pradesh ਵੀ ਦੇ ਕਰਦੇ ਔਰ ਆਪਣੇ ਹਰ ਹਰਿਆਣਾ ਦੇ ਵਿੱਚ ਤਰੇ ਹੀ ਖਰਾਬ ਦੇ ਉੱਪਰ ਉਹ ਐਮਐਸਪੀ ਦੇ ਕਰਦੇ ਨੇ ਉਹ ਲੱਗਿਆ ਕਰਦਾ ਹੈ ਕਿ ਜਿ세 ਜਿ세 ਬੀਜੇਪੀ ਦੀ ਸਟੇਟਸ ਦੇ ਵਿੱਚ ਸਰਕਾਰ ਉਹ ਕਿਸਾਨਾਂ ਦੀ ਇਨਕਮ ਕਿਸ ਤਰ੍ਹਾਂ ਵਧੇ ਉਹ ਔਰ ਸੈਂਟਰ ਦਾ ਜਿਹੜਾ ਬਜਟ ਹੈ ਓਵਰਆਲ ਪੂਰੇ ਦੇਸ਼ ਦੇ ਵਾਸਤੇ ਕਿ ਕਿਸਾਨਾਂ ਦੇ ਇਨਕਮ ਕਿਸ ਤਰ੍ਹਾਂ ਵਧੇ ਉਹਦੇ ਵਾਸਤੇ ਬੜਾ ਜ਼ਰੂਰੀ ਹੈ। ਜੈਨੇ ਜੀ ਪੰਜਾਬ ਜਿਹੜਾ ਹੈ ਆਗਾਮੀ ਵਰਸ਼ ਵਿਧਾਨ ਸਭਾ ਚੋਣਾਂ ਆ ਦੀ ਬਲ ਵੱਧ ਰਿਹਾ ਹੈ। ਤੇ ਭਾਜਪਾ ਵੀ ਐਕਟਿਵਲੀ ਪਾਰਟਿਸਪੇਟ ਕਰ ਰਹੀ ਹੈ। ਇਹਨਿੰਦ ਸੋ ਵੀ ਬਾਕੀ ਸਟੇਟਾਂ ਦੇ ਵਿੱਚ ਤੁਸੀਂ ਪਰਨਾ ਪ੍ਰਮੁੱਖ ਬਣਾਏ ਨੇ ਹੋਰ ਕੀ ਜਮਲਾਈਆਂ ਵੀ ਸੰਗਠਨ ਦੇ ਜਿਹੜਾ ਵੋਟਰ ਤੱਕ ਸਿੱਧੀ ਪਹੁੰਚ ਕੀਤੀ ਹੈ। ਪੰਜਾਬ ਕੀ ਕਰ ਰਹੇ ਤੁਸੀਂ ਪ੍ਰਭਾਰੀਓ ਪੰਜਾਬ ਦੇ ਸਭ ਕੁਝ ਐਸਾ ਕਿ ਪੰਜਾਬ ਦੇ ਵਿੱਚ ਅਸੀਂ ਉਹ ਸਾਨੂੰ ਨਹੀਂ ਦਰਸਾਈ ਦਿੰਦਾ ਜਾਂ ਤਾਂ ਐਂ ਦਾ ਕਰੋ ਤੁਸੀਂ ਸਿਸਟਮ ਨੂੰ ਬਣਾਓ ਤੁਸੀਂ ਅਜਾ ਅਜਿਹਾ ਬੋਲਦੇ ਹੋ ਫਸਟ ਟਾਈਮ ਗਨੂ ਭਾਜੀ ਦੇ ਆਫਿਸ ਜਗ੍ਹਾ ਤੇ ਤਕਲੀਫ ਹੋਈ ਹੈ ਮੈਂ ਸਮਝਦਾ ਸ਼ਾਇਦ ਮੈਂ ਹੀ ਹਾਰਡ ਪੰਜਾਬ ਦੇ ਵਿੱਚ ਕੀ ਕਰ ਰਹੇ ਤੁਸੀਂ 15 ਬਰੋਸ ਐਸਾ ਕਿ ਪੰਜਾਬ ਦੇ ਵਿੱਚ ਬੜੀ ਦੇਰ ਦੇ ਬਾਅਦ ਭਾਜੀ ਨੇ ਬਾਜੀ ਦੇ ਵਿੱਚ ਇਕੱਲੇ ਇਲੈਕਸ਼ਨ ਲੜੇ ਹੋਰ ਉਸ ਟਾਈਮ ਦੇ ਹਾਲਾਤ ਵੀ ਤੁਹਾਨੂੰ ਪਤਾ ਹੈ ਫਿਰ ਵੀ ਅਸੀਂ ਬੜੀ ਅੱਛੀ ਤਰ੍ਹਾਂ ਫਾਈਟ ਕੀਤਾ ਤੁਸੀਂ ਇੱਥੋਂ ਦੀ ਗੱਲ ਹੀ ਕਰੋ ਆਪਣੇ ਲੁਧਿਆਣਾ ਦੇ ਵਿੱਚ ਵੀ ਅਸੀਂ ਬੜੀ ਜ਼ਿਆਦਾ ਕਲੋਜ਼ ਫਾਈਟ ਦੇ ਵਿੱਚ ਰਹੇ ਅਸੀਂ 5 ਸਾਲ ਮਿਹਨਤ ਕੀਤੀ ਲੋਕਾਂ ਨੇ ਆਪ ਨੂੰ ਚੁਣਿਆ ਉਸ ਟਾਈਮ ਪਰ ਇਹ 5-4 ਸਾਲ ਦੀ ਆਪ ਦੀ ਪਰਫਾਰਮੈਂਸ ਹੈ ਤੁਹਾਡੇ ਸਾਹਮਣੇ ਸਾਰੇ ਮੈਂ ਸ਼ਾਇਦ ਮੇਰੇ ਕੋਲ ਜਿਆਦਾ ਤੁਸੀਂ ਜਾਣਦੇ ਹੋ ਕਿ ਭਾਈ ਅੱਜ ਲਾਈਨ ਆਰਡਰ ਦੇ ਕੀ ਪ੍ਰੋਬਲਮ ਹੈ ਪੰਜਾਬ ਦੇ ਵਿੱਚ ਕੋਈ ਸੇਫ ਨਹੀਂ ਹੈ ਪੰਜਾਬ ਦੇ ਵਿੱਚ ਕੱਲ ਵੀ ਕਿਸੇ ਨੂੰ ਗੋਲੀ ਮਾਰ ਦਿੱਤੀ ਜਲੰਧਰ ਦੇ ਵਿੱਚ ਰੋਜ਼ ਕੋਈ ਨਾ ਕੋਈ ਫ੍ਰੀ ਫਾਲ ਆਰ ਸਿਚੁਏਸ਼ਨ ਹੈ ਇਹ ਮਰਸੀ ਹੈ ਕਿ ਕੋਈ ਬਚੇ ਕਰਦਾ ਹੈ ਕਿਸੇ ਨੂੰ ਵੀ ਕੋਈ ਮਾਰਨਾ ਚਾਹੇ ਤਾਂ ਮਾਰ ਸਕਦਾ ਉਹਨੂੰ ਇਸ ਟਾਈਮ ਪੰਜਾਬ ਦੇ ਹਾਲਾਤ ਮੈਂ ਵੀ ਪੰਜਾਬ ਦਾ ਟੂਰ ਕਰਦਾ ਰਹਿਣਾ ਕਈ ਜਗ੍ਹਾ ਕਈ ਇੰਡਸਟਰੀ ਲਿਸਟਾਂ ਕੇ ਗੱਲ ਸੁਣਾਉਂਦੇ ਕਿ ਭਾਈ ਮੇਰੇ ਕੋਲ ਫਿਰੋਤੀ ਮੰਗੇ ਕਰਦੇ ਐਕਸਟਰਾਸ਼ਨ ਮਨੀ ਮੰਗੇ ਕਰਦੇ ਫਿਰ ਦੇ ਨਿੱਤੇ ਤਨ ਗੋਲੀ ਮਾਰ ਦਿਆ ਕਈ ਲੋਕਾਂ ਨੇ ਸੁਣਾਇਆ ਔਰ ਰੋਜ ਦੇ ਇਨਸੀਡੈਂਟ ਹੋਏ ਕਰਦੇ ਜਿਸਰੇ ਲਾਅ ਐਂਡ ਆਰਡਰ ਖਰਾਬ ਹੋਏ ਕਿਸੇ ਸਟੇਟ ਦੇ ਵਿੱਚ ਪੀਸ ਨਾ ਹੋਏ ਉੱਥੋਂ ਦੀ ਡਵੈਲਪਮੈਂਟ ਨਹੀਂ ਹੋ ਸਕਦੀ ਉਸੇ ਡਰ ਨਾਲ ਇਥੋਂ ਇੰਡਸਟਰੀ ਸਾਰੀ ਨਠੇ ਕਦੀ ਕਿਉਂ ਕਰੇ ਉਹਨੂੰ ਸਰ ਇਹ ਪੰਜਾਬ ਗਵਰਨਮੈਂਟ ਕਲੇਮ ਕਰ ਰਹੀ ਆ ਬਟ ਟਾਈਮ ਐਨ ਅਗੇਨ ਕਿਸੇ ਇਨਵੈਸਟਮੈਂਟ ਬਹੁਤ ਵਧ ਰਹੀ ਆ ਬੜੀ ਲੋਕੀ ਆ ਰਹਿ ਨੇ ਇਹਨੂੰ ਤੁਸੀਂ ਕੀ ਕਰਦੇ ਸਰ ਮੇਰੇ ਕੋਲ ਕਿਸ ਤੁਸੀਂ ਤੁਸੀਂ ਦੱਸੋ ਨਾ ਕੀ ਹੈ ਉਹਦੇ ਕਲੇਮ ਕਰਨ ਦਾ ਕੀ ਮੇਰਾ ਕੁਸ਼ਨ ਖੂਬ ਚੰਗਾ ਮੈਂ ਗੱਲ ਕਰੇਗਾ ਨਾ ਕਿਤੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਬਣੇ ਨੇ ਡਰਗ ਵਧਦੀ ਦੀ ਹੈ ਡਰਗ ਮਾਫੀਆ ਚਲੇ ਕਰਦਾ ਪੰਜਾਬ ਦੇ ਵਿੱਚ ਤੁਹਾਡਾ ਮਾਈਨਿੰਗ ਮਾਫੀਆ ਪੰਜਾਬ ਦੇ ਵਿੱਚ ਚਲੇ ਕਰਦਾ ਹੈ ਕ腐ਸ਼ਨ ਵਧਦੀ ਦੀ ਹੈ ਮੈਂ ਐਗਜ਼ਾਮਪਲ ਦੇ ਕਰਦਾ ਮੈਨੂੰ ਕਿਸੇ ਨੇ ਰਾਤ ਇੱਕ ਐਗਜ਼ਾਮਪਲ ਦਿੱਤੀ ਉਹਨੇ ਕਿਹਾ ਬਈ ਜਿਹੜਾ ਦੀਆ ਹੁੰਦਾ ਨਾ ਦੀਆ ਉਹ ਚੱਲਦਾ ਤੇ ਜਿਹੜੇ ਬੁਝਣ ਵਾਲਾ ਹੁੰਦਾ ਫੜਫੜਾਣਾ ਸ਼ੁਰੂ ਹੋ ਜਾਂਦਾ ਕਹਿੰਦੇ ਪੰਜਾਬ ਦੀ ਇਹ ਜਿਹੜੀ ਹਾਲਤ ਬਣ ਗਈ ਦੀ ਕਿ ਭਾਜਪਾ ਨੂੰ ਆਣਾ ਪਏਗਾ ਡਬਲਿੰਗ ਸਰਕਾਰ ਬਣੇਗੀ ਤਾਂ ਉਹ ਦਿਆ ਦੁਆਰਾ ਰੋਸ਼ਨੀ ਅੱਛੀ ਤੋਂ ਦੇਗਾ ਪੰਜਾਬ ਦੇ ਵਿੱਚ ਇਹ ਤਾਂ ਫੜਫੜਾ ਰਿਹਾ ਇਸ ਟਾਈਮ ਉਹਨੇ ਮੈਨੂੰ ਦੂਸਰੀ ਐਗਜ਼ਾਮਪਲ ਦਿੱਤੀ ਕਹਿੰਦਾ ਜਿੰਨੀ ਕਰਪਸ਼ਨ ਪੰਜਾਬ ਦੇ ਵਿੱਚ ਵੱਧ ਗਈ ਦੀ ਹੈ ਪੁੱਛੇ ਇੱਕ ਦੋ ਰੀਅਲ اسٹیਟ ਦੇ ਲੋਕ ਬੈਠੇ تھے ਉਹ ਕਹਿਣ ਲੱਗੇ ਕਿ ਬਾਈ ਇੱਕ ਇੱਕ ਰਜਿਸਟਰੀ ਕਰਾਉਣ ਵਾਸਤੇ ਸਾਨੂੰ ਲੱਖ ਲੱਖ ਰੁਪਏ ਦੇਣਾ ਪੈ ਰਿਹਾ ਔਰ ਕਹਿੰਦੇ ਕਿ ਉਹ ਪੈਸਾ ਸਾਰਾ ਪੰਜਾਬ ਚੋਂ ਬਾਹਰ ਜਾਇਆ ਕਰਦਾ ਦਿੱਲੀ ਹਲ ਜਾ ਰਿਹਾ ਇਸ ਤਰ੍ਹਾਂ ਇਹ ਕੁਝ ਲੋਕਾਂ ਰਾਤੀ ਮੇਲਾ ਉਹਨਾਂ ਨੇ ਸੁਣਾਇਆ ਕਿ ਵਾਹ ਅੱਜ ਪੰਜਾਬ ਦੀ ਹਾਲਤ ਹੋਈ ਦੇ ਪੰਜਾਬ ਦੇ ਵਿੱਚ ਲੁੱਟਮਾਰ ਪੈ ਗਈ ਸਰਕਾਰ ਇਸ ਤਰ੍ਹਾਂ ਲੱਗੇਗਾ ਦਾ ਲੁੱਟ ਕਰੇ ਕਰਦੀ ਹੈ ਪੰਜਾਬ ਦੇ ਵਿੱਚ ਇੰਨੀ ਕਰਪਸ਼ਨ ਵਧੇ ਕਰਦੀ ਮੈਂ ਇਹਨਾਂ ਕਹਾਂਗਾ ਕਿ ਭਾਜਪੀ ਦਾ ਸੰਗਠਨ ਪੰਜਾਬ ਦੇ ਵਿੱਚ ਵਧਿਆ ਹੈ ਅਸੀਂ ਹਰ ਪਿੰਡ ਤੱਕ ਪਹੁੰਚੇ ਕਰਨਾ ਲੋਕ ਸਾਨੂੰ ਸੁਣੇ ਕਰਦੇ ਸਾਡੇ ਕੋਲ ਲੀਡਰਸ਼ਿਪ ਹੈ ਨਾ ਸਾਡੇ ਕੋਲ ਆਈਡਿਓਲੋਜੀ ਹੈ ਜਿਹੜਾ ਅਸੀਂ ਕਹਿਨੇ ਆ ਕਰਨੇ ਆ ਅਸੀਂ ਕਿਹਾ ਸੀ 370 ਤੋੜਾਂਗੇ ਤੋੜਿਆ ਜੰਮੂ ਕਸ਼ਮੀਰ ਪੰਜਾਬ ਕੋਲੋਂ ਮੈਂ ਕਹਨਾ ਜਿਆਦਾ ਨਹੀਂ ਗਾਗਾ ਤੇ 50 ਟਾਈਮਸ ਮੋਰ ਡਿਵੈਲਪ ਹੋਏਗਾ ਹਾਂ ਨਾ ਟਾਈਮ ਤੋਂ ਡਿਵੈਲਪ ਹੋਏਗਾ ਅੱਜ ਹੀ ਮੈਂ ਉੱਥੋਂ ਦਾ ਡਾਟਾ ਸੀਐਮ ਦੀ ਨਿਊਜ਼ ਆਈ ਦੀ 1 ਕਰੋੜ 77 ਲੱਖ ਟੂਰਿਸਟ ਇਸ ਸਾਲ ਜੰਮੂ ਕਸ਼ਮੀਰ ਦੇ ਆਏ ਪਿਛਲੇ ਸਾਲ 2 ਕਰੋੜ ਤੋਂ ਜਿਆਦਾ ਆਏ ਸਵਾ ਕਰੋੜ ਜੰਮੂ ਕਸ਼ਮੀਰ ਦੀ ਪੋਪੂਲੇਸ਼ਨ ਕਿੰਨਾ ਟੂਰਿਜ਼ਮ ਆਇਆਦਾ ਕਿੰਨੀ ਇਕਨومی ਬਥੇ ਕਰਦੀ ਹੈ ਪੰਜਾਬ ਦੀ ਕੀ ਹਾਲਤ ਹੈ ਦੱਸੋ ਇਥੇ ਲੋਕ ਡਰੇ ਕਰਦੇ ਅੱਜ ਪੰਜਾਬ ਪਿੱਛੇ ਜਾਇ ਕਰਦਾ ਅਸੀਂ ਜੋ ਕਹਿੰਨੇ ਉਹ ਕਰਨੇ ਚਾਹੇ ਸੀ ਜਾਂ ਰਾਮ ਮੰਦਰ ਬਣਾਉਂਗੇ ਬਣਾ ਦੇ ਸਮਾਜ ਚੋਂ ਬੁਰਾਈ ਖਤਮ ਹੋਣੀ ਚਾਹੀਦੀ ਏ ਟ੍ਰਿਪਲ ਤਰਾਖ ਖਤਮ ਕੀਤਾ ਅਸੀਂ ਸੀਏ ਇਸ ਦੇ ਇਸ ਤੇ ਵੀ ਚਲੇ ਆਂਦੇ ਅਸੀਂ ਅਸੀਂ ਜੋ ਵੀ ਸਾਡੀ ਆਈਡਿਓਲੋਜੀ ਅਸੀਂ ਜੋ ਬੋਲਿਆ ਕੀਤਾ ਅਸੀਂ ਪੰਜਾਬ ਅਸੀਂ ਤੁਸੀਂ ਇੱਕ ਐਗਜ਼ਾਮਪਲ ਦੇਖੋ ਨਾ ਅੱਜ ਯੂਪੀ ਕਿੱਥੇ ਵਧੇ ਕਰਦਾ ਕਿੰਨਾ ਕਿੱਥੇ ਵਧੇ ਕਰਦਾ ਅੱਜ ਉਥੇ ਪੀਸ ਹੈ ਲਾਂਡਰ ਆਡਰਾ ਇੰਡਸਟਰੀ ਜਾ ਕੇ ਉੱਥੇ ਪੈਸੇ ਕਰਦੀ ਹੈ ਰੇਣਾ ਜੀ ਮੇਰਾ ਅਪ੍ਰੈਸ਼ਨ ਨਹੀਂ ਹੈ ਮੇਰਾ ਇਹ ਕਹਿਣਾ ਹੈ ਕਿ ਮੇਰਾ ਇਹ ਕਹਿਣਾ ਹੈ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਕੀ ਕਰਨਿਆ ਕਿ ਤੁਸੀਂ ਸਾਨੂੰ ਸਰਕਾਰ ਦੇ ਵਿੱਚ ਲਿਆਓ ਅਸੀਂ ਪੰਜਾਬ ਨੂੰ ਡਿਵੈਲਪ ਪੰਜਾਬ ਬਣਾਵਾਂਗੇ ਪੰਜਾਬ ਦੇ ਵਿੱਚ ਲਾਂਡਰ ਹੋਏ ਪੰਜਾਬ ਦੇ ਵਿੱਚ ਸ਼ਾਂਤੀ ਹੋਏ ਪੰਜਾਬ ਦੀ ਇਕਨੋਮੀ ਵਧੇ ਪੰਜਾਬ ਇੰਡਸਟਰੀ ਆਏ ਪੰਜਾਬ ਤੇ ਰੋਜ਼ਗਾਰ ਵਧੇ ਅਸੀਂ ਪੰਜਾਬ ਨੂੰ ਅੱਗੇ ਲੈ ਕੇ ਜਾਾਂਗੇ ਉਹਦੇ ਵਾਸਤੇ ਸਾਡੀ ਆਰਗੇਨਾਈਜੇਸ਼ਨ ਮਿਹਨਤ ਕਰੇ ਕਰਦੀ ਹੈ ਅੱਜ ਪੂਰੇ ਸਟੇਟ ਦੇ ਵਿੱਚ ਹਰ ਪਿੰਡ ਤੱਕ ਅਸੀਂ ਪੁੱਜੇ ਦੇਖੋ ਸਰਕਾਰ ਕਿੰਨੀ ਡਰੀ ਦੀ ਹੈ ਪਿੱਛੇ ਅਸੀਂ ਲੋਕਾਂ ਨੂੰ ਸੈਂਟਰਲ ਗਵਰਨਮੈਂਟ ਦੀ ਸਕੀਮਸ ਦਾ ਫਾਇਦਾ ਮਿਲੇ ਅਸੀਂ ਪਿੰਡਾਂ 'ਚ ਕੈਂਪ ਲਾਏ ਕਰਦੇ ਸੀ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਲੋਕਾਂ ਨੇ ਸ਼ੁਰੂ ਹੋ ਗਈ ਸਰਕਾਰ ਨੇ ਉਹ ਬੰਦ ਕਰਾ ਦਿੱਤੇ ਪਹਨਾਂ ਲਾ ਕੇ ਸਾਡੇ ਲੋਕਾਂ ਨਾਲ ਕੈਂਪ ਲੈਣ ਪੁਲਿਸ ਭੇਜ ਦਿੰਦੀ ਸਾਡੇ ਲੈਪਟਾਪ ਚੁੱਕ ਦਿੱਤੇ ਇਹ ਸਾਡੀ ਸਰਕਾਰ ਬਣ ਗਈ ਅਸੀਂ ਲੋਕਾਂ ਦੇ ਘਰ ਪੁੱਜ ਕੇ ਉਹਨਾਂ ਨੂੰ ਸਕੀਮ ਦਾ ਫਾਇਦਾ ਦੁਸਾਂ। ਕਿਉਂ ਨੂੰ ਲੋਕਾਂ ਨੂੰ ਫਾਇਦਾ ਹੋਏਗਾ। ਜਿੰਨੇ ਵੀ ਸੈਂਟਰ ਦੀ ਸਕੀਮਸ ਹਨ ਅਸੀਂ ਲੋਕਾਂ ਦੇ ਘਰਾਂ ਤੱਕ ਪੁੱਜਾਂਗੇ। ਹੁਣ ਵੀ ਪੁਰਵੰਚਨ ਦੇ ਲੋਕ ਬੈਠੇ ਦੇ ਕਹਿੰਦੇ ਸਾਨੂੰ ਜੀ ਰੱਸ਼ ਨਹੀਂ ਮਿਲਦਾ ਸਾਡੇ ਲੋਕੀ ਖਾਂਦੇ ਜਿਹੜੇ ਇੱਥੋਂ ਦੇ ਬੈਠੇ ਨੇ ਵਿਚ ਮੀਡਲਮੈਨ ਖਾ ਰਹੇ ਸਭ ਰੱਸ਼ ਨਹੀਂ ਦੇ। ਅਸੀਂ ਕੋਸ਼ਿਸ਼ ਕਰੇ ਕਰਨੇ ਆ ਕਿ ਪੰਜਾਬ ਚ ਹਰ ਕਾਰਨਰ ਦੇ ਉੱਪਰ ਭਾਜਪੀ ਦਾ ਇੱਕ ਯੂਨਿਟ ਬਣੇ ਉਹਦੇ ਚਾਸੀ ਕਾਮਯਾਬੀ ਹੋਇਆ। ਅੱਜ ਅਗਰ ਸਾਡੇ 1250 ਪਿੰਡਨ ਪੰਜਾਬ ਦੇ ਵਿੱਚ ਅਸੀਂ ਹਰ ਪਿੰਡ ਤੱਕ ਪੁੱਜੇ ਆ ਹਰ ਪਿੰਡ ਪੁੱਜਿਆ ਸਾਡੇ ਕਾਰਜਕਰਤਾ ਉੱਥੇ ਹਰ ਪਿੰਡ ਸਾਡਾ ਕੋਈ ਨਾ ਕੋਈ ਕਾਰਜਕਰਤਾ ਸਾਡੇ 12 ਪਿੰਡਾਂ ਦੇ ਵਿੱਚ ਸਾਡੇ ਕੋਈ 600 ਮੰਡਲ ਨੂੰ ਅਸੀਂ ਕੋ ਪਣੇ 500 ਮੰਡਲ ਸਾਡੇ ਆਸਣ ਜਿਹੜੇ ਅਸੀਂ ਬਣਾ ਚੁੱਕੇ ਨੇ ਔਰ ਆਨਾਲੇ ਟਾਈਮ ਦੇ ਵਿੱਚ ਉਹ ਵੀ ਕੰਪਲੀਟ ਕਰੇ ਕਰਨੇ ਆ ਸਾਡੇ ਪੂਰੇ ਪ੍ਰਦੇਸ਼ ਦੇ ਵਿੱਚ ਸਾਡਾ ਇੱਕ ਅੱਛੀ ਯੂਨਿਟ ਹੈ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਆਪਣੇ ਪੰਜਾਬ ਦੇ ਵਿੱਚ 36 ਸੇ ਪੁੱਛੇ ਕਰਦੇ ਨਾਲ ਆਰਗੇਨਾਈਜੇਸ਼ਨ ਦੇ ਬਾਰੇ 36 ਸਾਡੇ ਜ਼ਿਲ੍ਹੇਨ ਪਰ ਆਰਗੇਨਾਈਜੇਸ਼ਨ ਦੇ ਇਸ ਤਰ੍ਹਾਂ ਤੁਹਾਡੇ 23 ਕਦੇ ਪੰਜਾਬ ਦੇ ਜਿਹੜੇ ਗਵਰਨਮੈਂਟ ਦੇ ਜ਼ਿਲ੍ਹੇਨ ਜਾਂ ਸਿਕਾ ਸਰ ਰੈਵਨਿਊ ਡਿਸਟ੍ਰਿਕਟਸ ਨਾਲ ਸਾਡੇ ਆਪਣੇ 36 ਜ਼ਿਲ੍ਹੇ ਸਾਡੇ 36 ਦੇ 6 ਸਾਡੀ ਆਰਗੇਨਾਈਜੇਸ਼ਨ ਹੈ ਹਰ ਮੰਡਲ ਦੇ ਵਿੱਚ ਸਾਡੀ ਆਰਗੇਨਾਈਜੇਸ਼ਨ ਹੈ ਔਰ ਅਸੀਂ ਅਪ੍ਰੋਕਸੀਮੇਟਲੀ ਅਨਸਟਿਨਾ ਬੋਲੇ ਕਰਨਾ ਹੈ ਅਸੀਂ 70% ਬੂਥਾਂ ਤੱਕ ਪਹੁੰਚ ਚੁੱਕੇ ਹਾਂ 26000 ਪੰਜਾਬ ਦੇ ਵਿੱਚ ਬੂਥ ਪਿਲੇ ਬੂਥ 70% ਬੂਥਾਂ ਦੇ ਉੱਪਰ ਆਹ ਨਾਲੇ ਟਾਈਮ ਦੇ ਵਿੱਚ ਅਸੀਂ ਕੋਸ਼ਿਸ਼ ਕਰੇ ਕਰਨਾ ਹੈ ਕਿ 90% ਬੂਥਾਂ ਤੱਕ ਆ ਸਕਦੇ ਹੋ ਪੁੱਜੀਏ ਔਰ ਮੈਂ ਵਿਸ਼ਵਾਸ ਦਿਲਾਣਾ ਤੁਹਾਨੂੰ ਕਿ ਪੰਜਾਬ ਦੇ ਲੋਕ ਸਾਡਾ ਇੰਤਜ਼ਾਰ ਕਰੇ ਕਰਦੇ ਅਸੀਂ ਜਿਹੜੇ ਪਿੰਡ ਦੇ ਵਿੱਚ ਜਾਂਦੇ ਲੋਕੀ ਵੈਲਕਮ ਕਰਦੇ ਲੋਕੀ ਸੁਣਦੇ ਅੱਜ ਬੀਜੇਪੀ ਦੀ ਸੈਂਟਰ ਗਵਰਨਮੈਂਟ ਦੀ ਔਰ ਜਿਹੜੀ ਸਟੇਜ ਤੇ ਵੀ ਸਾਡੀਆਂ ਡਿਫਰੈਂਟ ਸਟੇਜ ਦੇ ਵਿੱਚ ਗਵਰਨਮੈਂਟਸ ਨੇ ਉਹਨਾਂ ਨੂੰ ਐਪਰੀਸ਼ੀਏਟ ਕਰੇ ਕਰਦਨ ਔਰ ਉਹ ਕੀ ਕਰਦਨ ਕਿ ਆਨ ਵਾਲਾ ਟਾਈਮ ਅਗਰ ਪੰਜਾਬ ਦਾ ਕੋਈ ਭਵਿੱਖ ਸੁਧਾਰ ਸਕਦਾ ਹੈ ਉਹ ਭਾਜਪਾ ਦੀ ਸਰਕਾਰ ਹੈ ਔਰ ਇਹ ਡਬਲ ਇੰਜਨ ਸਰਕਾਰ ਪੰਜਾਬ ਦੇ ਵਿੱਚ ਬਣੇਗੀ ਪੰਜਾਬ ਅੱਗੇ ਵਧੇਗਾ ਇਹ ਲੋਕਾਂ ਦੀ ਮਨ ਚਿੱਤਤਾ ਤੋਂ ਦੱਸਦਾ ਇਸ ਤੋਂ ਲੋਕਾਂ ਦੀ ਚੋਚ ਸਹੀ ਕੋ ਦੱਸੋ ਵੀ ਪੰਜਾਬ ਚ ਗੱਡਜੋੜ ਦੀ ਵੱਲ ਦੁਆਰਾ ਬਦੇਗੀ ਬਾਜਪਾ ਕੇ ਇਕੱਲੀ ਰਹੇਗੀ ਐਸਾ ਕਿ ਸਾਡੀ ਨੈਸ਼ਨਲ ਪਾਰਟੀ ਹੈ ਸਾਡੀ ਨੈਸ਼ਨਲ ਪਾਰਟੀ ਹੈ ਔਰ ਕਿਸ ਸਟੇਟ ਦੇ ਵਿੱਚ ਕਿਹਦੇ ਨਾਲ ਗੱਠ ਜੋੜ ਕਰਨਾ ਠੀਕ ਹੈ ਸਟੇਟ ਦੇ ਲੀਡਰਸ਼ਿਪ ਦੀ رائے ਰਹਦੀ ਹੈ ਇਹਦੇ ਕੋਈ ਦੋਹਰਾਏ ਨਹੀਂ ਪਰ ਉਹ ਡਿਸੀਜਨ ਸਾਡੀ ਸੈਂਟਰ ਲੀਡਰਸ਼ਿਪ ਕਰਦੀ ਹੈ ਦੂਸਰਾ ਨੰਬਰ ਕਿ ਸਾਡੀ ਅਸੀਂ ਸਾਨੂੰ ਪੁੱਛਿਆ ਜਾਏ ਅਸੀਂ ਪੰਜਾਬ ਦੇ ਵਿੱਚ ਇਕੱਲੇ ਲੜਾਂਗੇ ਉਹਦੀ ਤਿਆਰੀ ਕਰੇ ਕਰਨਾ ਉਸੇ ਤਰ੍ਹਾਂ ਮੈਂਤ ਕਰੇ ਕਰਨਾ ਕਿ ਪੰਜਾਬ ਦੇ ਵਿੱਚ ਬੀਜੇਪੀ ਦਾ ਸਕੋਪ ਹੈ ਇਸੇ ਤਰ੍ਹਾਂ ਹਰਿਆਣਾ ਦੇ ਵਿੱਚ ਆਹੀ ਕਿ ਭਾਈ ਲੋਕਾਂ ਨੇ ਬੀਜੇਪੀ ਨੂੰ ਸਨਣਾ ਕਰ ਜਿਹੜੀ ਸਟੇਟ ਚ ਵੀ ਅਸੀਂ ਅੱਗੇ ਵਧੇ ਆ ਇਸੇ ਤਰ੍ਹਾਂ ਲੋਕਾਂ ਨੇ ਸਾਨੂੰ ਐਕਸੈਪਟ ਕੀਤਾ ਹੈ ਕਿ ਭਾਈ ਸਾਡਾ ਦਾ ਮਾਡਲ ਦੇਖਿਆ ਉਹਨਾਂ ਅਲੱਗ ਸਟੇਜ ਦੇ ਵਿੱਚ ਜਾਂ ਸੈਂਟਰ ਦੇ ਵਿੱਚ ਜਿਹੜੀ ਸਾਡੀ ਲੀਡਰਸ਼ਿਪ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੋਂ ਦੇਖ ਕੇ ਤਾਂ ਉਹ ਮਾਡਲ ਨੂੰ ਦੇਖ ਕੇ ਲੋਕੀ ਚਾਹੁੰਦੇ ਨੇ ਕਿ ਹਰ ਸਟੇਟ ਦੇ ਵਿੱਚ ਬੀਜੇਪੀ ਦੀ ਸਰਕਾਰ ਆਏ ਦੂਸਰ ਐਸਾ ਹੈਗਾ ਕਿ ਮੈਂ ਪਰਮ ਆਈ ਟੇ ਸ਼ੁੱਧਿਆ ਪੰਜਾਬ ਦੇ ਵਿੱਚ ਅਗਰ ਆਮ ਆਦਮੀ ਪਾਰਟੀ ਨੂੰ ਤੁਸੀਂ ਵੀ ਕ੍ਰਿਟਿਕਾਈਜ਼ ਕਰਦੇ ਹੋ ਕਿ ਲਾਅ ਐਂਡ ਆਰਡਰ ਪ੍ਰੋਬਲਮ ਹੈ ਇਕਨੋਮਿਕ ਫਰੰਟ ਤੇ ਫੇਲ ਹੈ ਸਾਰਾ ਕੁਝ ਬੁਰਾ ਹਾਲ ਹੈ ਲੇਕਿਨ ਲੋਕੀ ਕਾਫੀ ਐਦਾਂ ਦੇ ਹੈਗੇ ਆ ਜਿਹੜੇ ਸਮਝਦੇ ਕਿ ਬਾਈ ਡਿਫਾਲਟ ਬੀਜੇਪੀ ਕਾਂਗਰਸ ਐ ਅਕਾਲੀ ਦਲ ਇਹਨਾਂ ਨੂੰ ਪਾਵਰ ਚ ਲੈ ਕੇ ਆ ਰਹੀ ਹੈ ਕਿਉਂਕਿ ਬੀਜੇਪੀ ਨੇ ਦੋ ਤਿੰਨ ਵਾਰੀ ਇਲੈਕਸ਼ਨ ਇੰਡੀਪੈਂਡੈਂਟਲੀ ਲੜੇ ਨਹੀਂ ਕਾਮਯਾਬ ਹੋ ਸਕੇ ਹੋ ਸਕਦਾ ਵੋਟ ਬੈਂਕ ਵਧਿਆ ਹੋਵੇ ਲੇਕਿਨ ਉਹ ਨਹੀਂ ਵਧਿਆ ਚੀਟ ਨਹੀਂ ਆਈ ਕੋਈ ਵੀ ਆਈ ਉਹ ਕਿਹਾ ਇਹਨਾਂ ਹਾਲਾਤ ਦੇ ਵਿੱਚ ਕੋਈ ਅਲਾਈਅੰਸ ਹੋ ਸਕਦਾ ਹੈ ਕਿ ਸੈਂਟਰ ਜੋ ਸੀਟਾਂ ਦੀ ਉਹ ਵੀ ਉਹ ਵੀ ਗਵਾਲੀਆਂ ਵੀ ਜਿਹੜੀਆਂ ਐਸਾ ਹੈ ਕਿ ਭਾਜਪਾ ਵਾਲੇ ਖੁਦ ਬੰਦੇ ਹੀ ਕਾਫੀ ਹੈਗੇ ਬੰਦੇ ਵੀ ਅਸੀਂ ਭਾਜਪਾ ਲਾਈਜ਼ ਕਰਨਾ ਚਾਹੁੰਦੇ ਹਾਂ ਅਸੀਂ ਐਸਾ ਹੈ ਕਿ ਅਸੀਂ ਇੱਕੋ ਇਲੈਕਸ਼ਨ ਲੜਿਆ ਭਾਈ ਦਾ ਅਸੈਂਬਲੀ ਦਾ ਉਹਦੇ ਬਾਅਦ ਪਾਰਲੀਮੈਂਟ ਦਾ ਇਲੈਕਸ਼ਨ ਨਹੀਂ ਅਸੀਂ ਕਾਰਪੋਰੇਸ਼ਨ ਵੀ ਲਾ ਰਹੇ ਨਵੇਂ ਡੈਗਮਾਂ ਜੋ ਕਾਪਤ ਦੇ ਤਾਂ ਵੀ ਅਸੀਂ ਨਹੀਂ ਕਿਤੇ ਦੇਗੀ ਆ ਸਕਦੇ ਅਸੀਂ ਜਿੱਤੇ ਹਾਂ ਤੁਸੀਂ ਦੇਖੋ ਲੁਧਿਆਣਾ ਦੇ ਵਿੱਚ ਸੀਟਾਂ ਜਿੱਤਿਆ ਨਾ ਇੰਡੀਵਿਜੂਅਲ ਲੜਕੇ ਬਿਲਕੁਲ ਨੰਬਰ 3 ਤੇ ਆ ਮੈਂ ਨਹੀਂ ਮਣਾ ਕਰ ਕਹਦਾ ਉਹਨਾਂ ਨੇ ਐਲਾਈਅੰਸ ਬਣਾ ਕੇ ਸਰਕਾਰ ਬਣਾਈ ਹੈ ਨਾ ਆਪਣੀ ਕਾਰਪੋਰੇਸ਼ਨ ਬਣਾਈ ਹੈ ਉਹ ਵੀ ਤੇ ਨਹੀਂ ਆਏ ਕਿਸੇ ਮ्युनਿਸਪਲ ਕਾਰਪੋਰੇਸ਼ਨ ਦੀ ਤੁਹਾਡੇ ਮੇਜਰ ਕਾਰਪ ਕਾਰਪੋਰੇਸ਼ਨਾਂ ਦਾ ਦੱਸੋ ਕਿ ਕਿਹਦੇ ਵਿੱਚ ਇੰਡੀਪੈਂਡੈਂਟ ਆਇਓ ਅਸੀਂ ਅਸੀਂ ਬਰਾਬਰੀ ਦੇ ਉਪਰੋਂ ਨਾ ਪਰ ਆਇਆ ਉਹਨਾਂ ਦੀ ਸਰਕਾਰ ਉਹਦੇ ਲੋਕਲ ਬਾਡੀ ਦੇ ਇਲੈਕਸ਼ਨ ਰਹਿੰਦੇ ਨੇ ਇਹ ਪ੍ਰੋ ਗਵਰਨਮੈਂਟ ਰਹਿੰਦੇ ਕਿਤੇ ਵੀ ਸਟੇਟ ਦੇ ਵੀ ਤੁਸੀਂ ਦੇਖਿਓ ਅੱਜ ਉਹ ਉਹਨਾਂ ਦੀ ਕਿਸੇ ਵੀ ਸਟੇਟ ਦੱਸੋ ਕਿ ਲੋਕਲ ਬਾਡੀ ਦੇ ਇਲੈਕਸ਼ਨ ਅਗੇਂਸਟ ਗਵਰਨਮੈਂਟ ਗੇਨ ਜਿੱਥੇ ਗੁਰਮਿੰਦਰ ਦਾ 2 2 3 3 ਸਾਲ ਦਾ ਟੇਨਰ ਇੱਕ ਵੀ ਐਗਜ਼ਾਮਪਲ ਦੱਸੋ ਮੈਨੂੰ ਕੋਈ ਰੇਅਰ ਕਿਤੇ ਇੱਕ ਕਾਰਪੋਰੇਸ਼ਨ ਦੇ ਵਿੱਚ ਹੋ ਸਕਦਾ ਇਹ ਪ੍ਰੋ ਗਵਰਨਮੈਂਟ ਇਲੈਕਸ਼ਨ ਰਹਿੰਦੇ ਨੇ ਤਨੂੰ ਜਰੂਰ ਤੁਸੀਂ ਵਿਸ਼ਵਾਸ ਕਰੋ 27 ਦੇ ਵਿੱਚ ਪੰਜਾਬ ਬਦਲੇਗਾ ਔਰ ਬੀਜੇਪੀ ਦੀ ਸਰਕਾਰ ਬਣੇਗੀ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਲਾਣਾ ਚਾਹਨਾ ਕਿਤੇ ਸਾਡੇ ਨਾਲ ਚਲਿਓ ਇਹਨਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਜਿਸ ਤਰ੍ਹਾਂ ਲੋਕਾਂ ਦਾ ਰਿਸਪਾਂਸ ਹੈ ਮੇਬੀ ਬੜੀ ਸਟੇਜ ਦੇ ਵਿੱਚ ਘੁੰਮਿਆ ਬਾਕੀ ਸਟੇਜ ਦੇ ਵਿੱਚ ਵੀ ਇਸੇ ਤਰ੍ਹਾਂ ਦਾ ਰਿਸਪਾਂਸ ਆਇਆ ਉਹਦੇ ਬਾਅਦ ਜਾ ਕੇ ਦੱਸਾਂਗੀ